ਸਾਧ ਸੰਗਤ ਜੀ, ਅੱਜ ਅਸੀਂ ਇੱਕ ਅਜਿਹੀ ਅਨਮੋਲ ਘਟਨਾ ਸੁਣਨ ਜਾ ਰਹੇ ਹਾਂ ਜੋ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਉਦਾਸੀ ਦੌਰਾਨ ਵਾਪਰੀ ਹੈ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਪ੍ਰਭੂ ਦੀ ਰਚਨਾ ਵਿੱਚ ਹਰ ਜੀਵ, ਭਾਵੇਂ ਇੱਕ ਨਾਗ ਵੀ ਹੋਵੇ, ਉਸ ਵਿੱਚ ਵੀ ਭਗਤੀ ਅਤੇ ਸੇਵਾ ਦਾ ਭਾਵ ਹੋ ਸਕਦਾ ਹੈ। ਇਹ ਘਟਨਾ ਉਸ ਥਾਂ 'ਤੇ ਵਾਪਰੀ ਹੈ ਜਿੱਥੇ ਅੱਜ ਗੁਰਦੁਆਰਾ ਨਾਗਿਆਣਾ ਸਾਹਿਬ ਬਟਾਲਾ ਨੇੜੇ ਸਥਾਪਿਤ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਪਹਿਲੀ ਉਦਾਸੀ 'ਤੇ ਸਨ, ਉਹ ਕਈ ਪਿੰਡਾਂ, ਸ਼ਹਿਰਾਂ, ਰਿਆਸਤਾਂ ਵਿੱਚ ਜਾ ਰਹੇ ਸਨ। ਲੋਕਾਂ ਨੂੰ ਇੱਕ ਰੱਬ, ਸੱਚ, ਨਿਮਰਤਾ ਅਤੇ ਸੇਵਾ ਦਾ ਸੰਦੇਸ਼ ਦੇ ਰਹੇ ਸਨ। ਉਸ ਸਮੇਂ ਸਮਾਜ ਵਿੱਚ ਕਈ ਤਰ੍ਹਾਂ ਦੇ ਅੰਧ ਵਿਸ਼ਵਾਸ, ਅਹੰਕਾਰ ਅਤੇ ਮਨਭੇਦ ਸਨ। ਗੁਰੂ ਸਾਹਿਬ ਹਰ ਥਾਂ ਗੁਰਬਾਣੀ ਦੇ ਰਾਹੀਂ ਲੋਕਾਂ ਦੇ ਦਿਲਾਂ ਵਿੱਚ ਪ੍ਰੇਮ ਦੀ ਜੋਤ ਜਗਾਉਂਦੇ ਸਨ। ਪਿੰਡਾਂ ਦੇ ਪਿੰਡ ਪਾਰ ਕਰਕੇ ਇੱਕ ਦਿਨ ਗੁਰੂ ਜੀ ਬਟਾਲਾ ਨੇੜੇ ਉਦੋਕੇ ਪਿੰਡ ਪਹੁੰਚੇ। ਸਾਥ ਵਿੱਚ ਭਾਈ ਮਰਦਾਨਾ ਜੀ ਵੀ ਸਨ। ਗਰਮੀ ਦਾ ਸਮਾਂ ਸੀ, ਧੁੱਪ ਤਪਦੀ ਸੀ, ਪਰ ਗੁਰੂ ਸਾਹਿਬ ਜੀ ਦੇ ਚਿਹਰੇ 'ਤੇ ਸਦਾ ਦੀ ਤਰ੍ਹਾਂ ਸ਼ਾਂਤੀ ਤੇ ਚਮਕ ਸੀ। ਪਿੰਡ ਦੇ ਬਾਹਰ ਇੱਕ ਵੱਡਾ ਬਰਗਦ ਦਾ ਦਰੱਖਤ ਸੀ। ਉਸ ਦੇ ਨੇੜੇ ਇੱਕ ਛੋਟਾ ਟਿੱਲੀ ਵਰਗਾ ਥਾਂ ਸੀ। ਗੁਰੂ ਸਾਹਿਬ ਉੱਥੇ ਬੈਠ ਗਏ। ਭਾਈ ਮਰਦਾਨਾ ਜੀ ਨੇ ਰਬਾਬ ਰੱਖ ਦਿੱਤਾ ਅਤੇ ਕੁਝ ਦੂਰੀ 'ਤੇ ਵਿਸ਼ਰਾਮ ਕਰਨ ਲੱਗੇ। ਹਵਾ ਹੌਲੀ-ਹੌਲੀ ਚੱਲ ਰਹੀ ਸੀ, ਪਰ ਧੁੱਪ ਦੀਆਂ ਕਿਰਨਾਂ ਸਿੱਧੀਆਂ ਗੁਰੂ ਜੀ ਦੇ ਮੁਖ 'ਤੇ ਪੈ ਰਹੀਆਂ ਸਨ। ਗੁਰੂ ਜੀ ਨੇ ਅੱਖਾਂ ਮੂੰਦ ਲਈਆਂ ਅਤੇ ਨਾਮ ਸਿਮਰਨ ਵਿੱਚ ਲੀਨ ਹੋ ਗਏ। ਉਹਨਾਂ ਦੇ ਚਿਹਰੇ 'ਤੇ ਇੱਕ ਅਲੌਕਿਕ ਚਮਕ ਸੀ, ਜਿਵੇਂ ਕੋਈ ਸੂਰਜ ਤੋਂ ਵੀ ਨਿਰਾਲੀ ਰੌਸ਼ਨੀ ਉੱਥੋਂ ਨਿਕਲ ਰਹੀ ਹੋਵੇ। ਰੁੱਖ ਦੇ ਨੇੜੇ ਹੀ ਧਰਤੀ ਦੇ ਇੱਕ ਛੋਟੇ ਬਿੱਲ 'ਚ ਇੱਕ ਵੱਡਾ ਨਾਗ ਵਸਦਾ ਸੀ। ਜਿਵੇਂ ਹੀ ਉਸ ਦੀ ਨਿਗਾਹ ਗੁਰੂ ਜੀ 'ਤੇ ਪਈ, ਉਸਨੇ ਕੁਝ ਅਜਿਹਾ ਮਹਿਸੂਸ ਕੀਤਾ ਜੋ ਉਸਨੇ ਕਦੇ ਨਾ ਕੀਤਾ ਸੀ। ਇੱਕ ਡਰ ਰਹਿਤ ਸ਼ਾਂਤੀ, ਇੱਕ ਅਜੀਬ ਖਿੱਚ, ਇੱਕ ਅੰਦਰਲੀ ਪ੍ਰੇਰਣਾ। ਨਾਗ ਹੌਲੀ-ਹੌਲੀ ਆਪਣੇ ਬਿੱਲ ਤੋਂ ਬਾਹਰ ਆਇਆ ਅਤੇ ਗੁਰੂ ਸਾਹਿਬ ਵੱਲ ਵਧਣ ਲੱਗਾ। ਆਮ ਤੌਰ 'ਤੇ ਜਦੋਂ ਲੋਕ ਸੱਪ ਨੂੰ ਵੇਖਦੇ ਹਨ ਤਾਂ ਡਰ ਜਾਂਦੇ ਹਨ ਜਾਂ ਮਾਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਇੱਥੇ ਗੁਰੂ ਜੀ ਬਿਲਕੁਲ ਸ਼ਾਂਤ ਸਨ। ਨਾਗ ਗੁਰੂ ਸਾਹਿਬ ਦੇ ਨੇੜੇ ਆਇਆ, ਆਪਣਾ ਫਣ ਖੋਲ੍ਹ ਕੇ ਬਿਲਕੁਲ ਉਹਨਾਂ ਦੇ ਸਿਰ ਉੱਤੇ ਛਾਂ ਬਣ ਗਿਆ। ਉਸ ਦਾ ਫਣ ਇੰਨਾ ਵੱਡਾ ਸੀ ਕਿ ਧੁੱਪ ਦੀ ਇੱਕ ਵੀ ਕਿਰਨ ਗੁਰੂ ਸਾਹਿਬ ਦੇ ਚਿਹਰੇ 'ਤੇ ਨਾ ਪੈ ਸਕੀ। ਇਹ ਦ੍ਰਿਸ਼ ਵੇਖ ਕੇ ਪਿੰਡ ਦੇ ਲੋਕ ਹੈਰਾਨ ਰਹਿ ਗਏ। ਕੁਝ ਦੂਰ ਖੜ੍ਹੇ ਲੋਕਾਂ ਨੇ ਕਿਹਾ, "ਇਹ ਤਾਂ ਬੜਾ ਅਜੀਬ ਹੈ, ਸੱਪ ਤਾਂ ਮਨੁੱਖ ਨੂੰ ਡੱਸਦਾ ਹੈ, ਪਰ ਇਹ ਤਾਂ ਗੁਰੂ ਜੀ ਉੱਤੇ ਛਾਂ ਕਰ ਰਿਹਾ ਹੈ।" ਕੁਝ ਲੋਕ ਦੌੜ ਕੇ ਆਏ, ਪਰ ਕਿਸੇ ਨੂੰ ਹਿੰਮਤ ਨਾ ਹੋਈ ਕਿ ਉਹ ਗੁਰੂ ਜੀ ਦੇ ਨੇੜੇ ਜਾ ਸਕਣ। ਸਭ ਮਨ ਹੀ ਮਨ ਸੋਚ ਰਹੇ ਸਨ, ਇਹ ਕੌਣ ਹਨ ਜਿਨ੍ਹਾਂ ਦੇ ਚਰਨਾਂ ਵਿੱਚ ਸੱਪ ਵੀ ਸੇਵਕ ਬਣ ਗਿਆ।
ਕੁਝ ਸਮੇਂ ਬਾਅਦ ਗੁਰੂ ਜੀ ਦੀ ਅੱਖ ਖੁੱਲ੍ਹੀ। ਉਹਨਾਂ ਨੇ ਦੇਖਿਆ ਕਿ ਇੱਕ ਵੱਡਾ ਨਾਗ ਉਹਨਾਂ ਦੇ ਸਿਰ ਉੱਤੇ ਫਣ ਖੋਲ੍ਹ ਕੇ ਖੜ੍ਹਾ ਹੈ। ਪਰ ਗੁਰੂ ਸਾਹਿਬ ਦੇ ਚਿਹਰੇ 'ਤੇ ਕੋਈ ਡਰ ਨਹੀਂ ਸੀ, ਬਲਕਿ ਉਹਨਾਂ ਨੇ ਮਿੱਠੀ ਮੁਸਕਰਾਹਟ ਨਾਲ ਨਾਗ ਵੱਲ ਵੇਖਿਆ। ਗੁਰੂ ਜੀ ਨੇ ਨਾਗ ਨਾਲ ਮਿੱਠੇ ਬਚਨ ਕਹੇ, "ਹੇ ਨਾਗ, ਤੇਰਾ ਮਨ ਪਵਿੱਤਰ ਹੈ। ਤੂੰ ਆਪਣੀ ਤਾਕਤ ਅਹੰਕਾਰ ਵਿੱਚ ਨਹੀਂ ਵਰਤੀ, ਸਗੋਂ ਸੇਵਾ ਲਈ ਵਰਤੀ ਹੈ। ਤੂੰ ਧੁੱਪ ਤੋਂ ਬਚਾ ਕੇ ਮੇਰੀ ਛਾਂ ਕੀਤੀ। ਤੇਰੀ ਇਹ ਭਗਤੀ ਅਕਾਲ ਪੁਰਖ ਨੇ ਕਬੂਲ ਕਰ ਲਈ ਹੈ।" ਗੁਰੂ ਸਾਹਿਬ ਜੀ ਨੇ ਫਿਰ ਉਸ ਨਾਗ ਨੂੰ ਆਸ਼ੀਰਵਾਦ ਦਿੱਤਾ। "ਅੱਜ ਤੋਂ ਇਹ ਧਰਤੀ ਤੇਰੇ ਨਾਮ ਨਾਲ ਜਾਣੀ ਜਾਵੇਗੀ। ਇੱਥੇ ਜੋ ਵੀ ਭਗਤੀ ਨਾਲ ਅਰਦਾਸ ਕਰੇਗਾ, ਉਸ ਦੀ ਮਨੋਕਾਮਨਾ ਪੂਰੀ ਹੋਵੇਗੀ। ਲੋਕ ਸਦੀਆਂ ਤੱਕ ਤੇਰੀ ਸੇਵਾ ਨੂੰ ਯਾਦ ਰੱਖਣਗੇ ਅਤੇ ਇਸ ਥਾਂ ਨੂੰ ਨਾਗਿਆਣਾ ਕਹਿੰਦੇ ਰਹਿਣਗੇ।" ਇਹ ਬਚਨ ਸੁਣ ਕੇ ਨਾਗ ਨੇ ਹੌਲੀ-ਹੌਲੀ ਆਪਣਾ ਫਣ ਥੱਲੇ ਕੀਤਾ, ਗੁਰੂ ਸਾਹਿਬ ਨੂੰ ਪ੍ਰਣਾਮ ਕੀਤਾ ਅਤੇ ਵਾਪਸ ਆਪਣੇ ਬਿੱਲ ਵਿੱਚ ਚਲਾ ਗਿਆ। ਇਹ ਘਟਨਾ ਪਿੰਡ ਦੇ ਲੋਕਾਂ ਲਈ ਵੱਡਾ ਹੈਰਾਨੀ ਕਰਨ ਵਾਲਾ ਦ੍ਰਿਸ਼ ਸੀ। ਉਹ ਸਮਝ ਗਏ ਕਿ ਜੋ ਵਿਅਕਤੀ ਰੱਬ ਨਾਲ ਜੁੜਿਆ ਹੋਵੇ, ਉਸ ਨਾਲ ਸਾਰੀ ਕੁਦਰਤ ਪ੍ਰੇਮ ਕਰਦੀ ਹੈ। ਉਸ ਦਿਨ ਤੋਂ ਪਿੰਡ ਦੇ ਲੋਕਾਂ ਨੇ ਅੰਧ ਵਿਸ਼ਵਾਸ ਛੱਡ ਕੇ ਸੱਚੀ ਭਗਤੀ ਦਾ ਰਾਹ ਅਪਣਾਉਣਾ ਸ਼ੁਰੂ ਕੀਤਾ। ਅੱਜ ਸਦੀਆਂ ਬਾਅਦ ਵੀ ਉਹ ਥਾਂ ਜਿੱਥੇ ਨਾਗ ਨੇ ਗੁਰੂ ਸਾਹਿਬ ਨੂੰ ਛਾਂ ਦਿੱਤੀ ਸੀ, ਲੋਕਾਂ ਲਈ ਅੱਜ ਵੀ ਪਵਿੱਤਰ ਹੈ। ਉੱਥੇ gurudwara nagiana sahib ਸਥਾਪਿਤ ਹੈ। ਹਰ ਸਾਲ ਹਜ਼ਾਰਾਂ ਸੰਗਤਾਂ ਇੱਥੇ ਦਰਸ਼ਨ ਲਈ ਆਉਂਦੀਆਂ ਹਨ। ਇੱਥੇ ਲੋਕ ਆਪਣੇ ਪੂਰਵਜਾਂ ਨੂੰ ਯਾਦ ਕਰਦੇ ਹਨ ਅਤੇ ਅਰਦਾਸ ਕਰਦੇ ਹਨ। ਗੁਰਦੁਆਰੇ ਦੇ ਅੰਦਰ ਬਣਿਆ ਸਰੋਵਰ ਨਾਗ ਦੇਵਤਾ ਦੀ ਕਿਰਪਾ ਨਾਲ ਬੜਾ ਹੀ ਚਮਤਕਾਰੀ ਮੰਨਿਆ ਜਾਂਦਾ ਹੈ। ਖਾਸ ਕਰਕੇ ਕੱਖ ਦੀ ਬਿਮਾਰੀ, ਜਿਸ ਵਿੱਚ ਸਰੀਰ 'ਤੇ ਸੂਜਨ, ਦਾਣੇ ਜਾਂ ਪਾਣੀ ਵਾਲੀ ਛਾਲੇ ਹੋ ਜਾਂਦੇ ਹਨ। ਇਸ ਦੇ ਮਰੀਜ਼ ਜਦ ਇੱਥੇ ਆ ਕੇ ਸ਼ਰਧਾ ਨਾਲ ਇਸ਼ਨਾਨ ਕਰਦੇ ਹਨ ਤਾਂ ਉਹਨਾਂ ਨੂੰ ਆਰਾਮ ਮਿਲਦਾ ਹੈ। ਸੰਗਤ ਮੰਨਦੀ ਹੈ ਕਿ ਇਹ ਸਭ ਨਾਗ ਦੇਵਤਾ ਦੀ ਕਿਰਪਾ ਨਾਲ ਹੁੰਦਾ ਹੈ, ਜੋ ਗੁਰੂ ਸਾਹਿਬ ਦੇ ਬਚਨਾਂ ਦੇ ਅਨੁਸਾਰ ਅੱਜ ਵੀ ਆਪਣੀ ਮਿਹਰ ਕਰਦੇ ਹਨ। ਸਾਲਾਂ ਬਾਅਦ ਇਸ ਗੁਰਦੁਆਰੇ ਦੀ ਸੇਵਾ ਸੰਤ ਬਾਬਾ ਚੁਗਤ ਸਿੰਘ ਜੀ ਕਰ ਰਹੇ ਸਨ। ਇੱਕ ਦਿਨ ਇੱਕ ਔਰਤ ਆਈ ਅਤੇ ਉਸਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਮੈਨੂੰ ਸ਼ੇਸ਼ਨਾਗ ਦੇ ਦਰਸ਼ਨ ਕਰਵਾਓ। ਬਾਬਾ ਜੀ ਨੇ ਸਮਝਾਇਆ ਕਿ ਦਰਸ਼ਨ ਕਰਨਾ ਆਸਾਨ ਨਹੀਂ ਹੈ, ਇਹ ਦਿਵਯ ਰੂਪ ਹੈ, ਇਸ ਨੂੰ ਦੇਖਣ ਲਈ ਆਤਮਿਕ ਤਾਕਤ ਅਤੇ ਧੀਰਜ ਚਾਹੀਦਾ ਹੈ। ਪਰ ਔਰਤ ਜ਼ਿੱਦ ਕਰਨ ਲੱਗ ਪਈ। ਬਾਬਾ ਜੀ ਨੇ ਆਖਰਕਾਰ ਅਰਦਾਸ ਕੀਤੀ। ਜਦ ਔਰਤ ਨੂੰ ਸ਼ੇਸ਼ਨਾਗ ਜੀ ਦੇ ਦਰਸ਼ਨ ਹੋਏ, ਉਹ ਚਮਕਦਾਰ ਅਲੌਕਿਕ ਰੂਪ ਵੇਖ ਕੇ ਡਰ ਗਈ ਅਤੇ ਤੁਰੰਤ ਬੇਹੋਸ਼ ਹੋ ਗਈ। ਇਹ ਘਟਨਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਰੱਬੀ ਰਜ਼ਾ ਦਾ ਅਨੁਭਵ ਹਰ ਕੋਈ ਨਹੀਂ ਕਰ ਸਕਦਾ।
ਇਸ ਸਾਖੀ ਤੋਂ ਸਾਨੂੰ ਕੁਝ ਮਹੱਤਵਪੂਰਨ ਸਿੱਖਿਆ ਮਿਲਦੀ ਹੈ ਕਿ ਭਾਵੇਂ ਕੋਈ ਮਨੁੱਖ ਹੋਵੇ ਜਾਂ ਜੀਵ ਜੰਤੂ, ਜਦੋਂ ਮਨ ਵਿੱਚ ਪ੍ਰੇਮ ਤੇ ਨਿਮਰਤਾ ਹੋਵੇ ਤਾਂ ਸੇਵਾ ਸੁਭਾਵਿਕ ਹੋ ਜਾਂਦੀ ਹੈ। ਤਾਕਤ ਅਹੰਕਾਰ ਲਈ ਨਹੀਂ, ਸੇਵਾ ਲਈ ਵਰਤਣੀ ਚਾਹੀਦੀ ਹੈ। ਪ੍ਰਭੂ ਦੀ ਰਚਨਾ ਵਿੱਚ ਸਭ ਸਮਾਨ, ਰੱਬ ਦੀ ਨਜ਼ਰ ਵਿੱਚ ਸਭ ਜੀਵ ਸਮਾਨ ਹਨ। ਜਿੱਥੇ ਸੱਚੀ ਭਗਤੀ ਹੁੰਦੀ ਹੈ, ਉੱਥੇ ਕੁਦਰਤ ਵੀ ਸਾਥੀ ਬਣ ਜਾਂਦੀ ਹੈ। ਜੇ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਪਿਆਰੀ ਸਾਖੀ ਚੰਗੀ ਲੱਗੀ ਹੋਵੇ ਤਾਂ ਵਾਹਿਗੁਰੂ ਲਿਖ ਕੇ ਆਪਣਾ ਪਿਆਰ ਜ਼ਰੂਰ ਦਿਖਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਔਨ ਕਰੋ, ਤਾਂ ਜੋ ਮੇਰੀ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।